thank ਆਪਣਾ ਲਾਪਰੀ ਸੇ ਪਹੁੰਚੀ ਫਿਰ ਅੱਜ ਅਸੀਂ ਪਹੁੰਚਿਆ ਜਿਹੜਾ ਗੁਰਦਾਸਪੁਰ ਦੇ ਕਸਬਾ ਕਲਾਂ ਨਗਰ ਨਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ ਸੋ ਜਿਹੜੀਆਂ ਮਗਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਕਿਸੇ ਰੋਡ ਤੇ ਲੱਗੇ ਜਾਂ ਕਿਸੇ ਮਹੂਫਲੇ ਵਾਲੇ ਕੁਲਦੀਆਂ ਨਹੀਂ ਆ ਇਹ ਇਸ ਖੋਲ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਆਪਣੀ ਗੁਜਰਬਸਰ ਕਰਦੇ ਨੇ ਸੋ ਅਸੀਂ ਅੰਦਰ ਦੀਆਂ ਤਸਵੀਰਾਂ ਜਰੂਰ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਡੀਆਂ ਕਰ ਦਿੱਤੀਆਂ ਸਮਾਵੇ ਸੋ ਅੰਦਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਜੋ ਥੱਲੇ ਵੀ ਜਿਹੜਾ ਕੱਚਾ ਵਾ ਬਰਸਾਤਾਂ ਦਿਨਾਂ ਦੇ ਵਿੱਚ ਜਦੋਂ ਕੁਦਰਤੀ ਮਾਰਾਈ ਸੀ ਤਾਂ ਉਦੋਂ ਦੀ ਜੜੀ ਹਸਲਾਬਾ ਕਾਫੀ ਨਿਮਾ ਥਾਂ ਹੋਣ ਕਰਕੇ ਪਾਣੀ ਜਿਹੜਾ ਇਸ ਕੁੱਲ ਦੇ ਵਿੱਚ ਵੀ ਕਾਫੀ ਸਮੇਂ ਤੱਕ ਜਿਹੜਾ ਮੌਜੂਦ ਰਿਹਾ ਸੋ ਜਦੋਂ ਪਾਣੀ ਇਸ ਕੁਲ ਦੇ ਵਿੱਚ ਵੀ ਜਿਹੜਾ ਕਾਫੀ ਲੰਮੇ ਤੱਕ ਸਮੇਂ ਤੱਕ ਆ ਚੁੱਕਾ ਸੀ ਤਾਂ ਕੋਲ ਵੀ ਜਿਹੜਾ ਪਾਣੀ ਨਾਲ ਪੂਰਾ ਜਿਹੜਾ ਭਰ ਚੁੱਕਾ ਸੀ ਨੁਕਸਾਨਦਈਕ ਹੋ ਗਿਆ ਦੁਬਾਰਾ ਜਿਹੜੀ ਹੈ ਨਾ ਪਰਿਵਾਰਕ ਮੈਂਬਰਾਂ ਨੇ ਇਸ ਕੋਲ ਦੀ ਜਿਹੜੀ ਹੈ ਫੇਰ ਸਥਾਪਨਾ ਜਿਹੜੀ ਕੀਤੀ ਸੀ ਸੋ ਪਰਿਵਾਰਕ ਮੈਂਬਰ ਤਾਂ ਇਸ ਕੁਲ ਦੇ ਵਿੱਚੋਂ ਜਿਹੜੇ ਕਿਤੇ ਉੱਚੀ ਜਗ੍ਹਾ ਤੇ ਜਿਹੜੇ ਸ਼ਿਫਟ ਹੋ ਚੁੱਕੇ ਸਨ ਕਿਤੇ ਸਰਕਾਰੀ ਘਰ ਜਾਂ ਜਾਂਚ ਕਰਦੇ ਵਿੱਚ ਜਿਹੜੇ ਚੱਲ ਚੁੱਕੇ ਸਨ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜ਼ਰੂਰ ਗੱਲਬਾਤ ਕਰ ਲੈਣੇ ਆ ਤੇ ਤੁਸੀਂ ਦੇਖ ਸਕਦੇ ਹੋ ਇਹ ਖਾਈ ਫਰਾਈ ਜਿਹੜੇ ਬਣੇ ਹੁੰਦੇ ਲੋਕਾਂ ਦੇ ਜਿੱਥੇ ਲੋਕ ਫਰਸ਼ ਹੁੰਦੇ ਨੇ ਗੁੱਥਰ ਕੰਨੇ ਜਾਂ ਨਲਕੇ ਲੱਗੇ ਹੁੰਦੇ ਨੇ ਕਿੱਡੇ ਮਤਲਬ ਲੱਗੇ ਹੁੰਦੇ ਆ ਟੂਟੀਆਂ ਮਹਿੰਗੀਆਂ ਤੋਂ ਮਹਿੰਗੀਆਂ ਟੂਟੀਆਂ ਲੱਗੀਆਂ ਹੁੰਦੀਆਂ ਸੋ ਇਸ ਦੇਖ ਸਕਦੇ ਤੁਸੀਂ ਜਿਹੜਾ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ ਸੋ ਕੱਚਾ ਜਿਹੜਾ ਤੁਸੀਂ ਦੱਸ ਦੇ ਸਕਦੇ ਥੱਲੇ ਵੀ ਜਿਹੜੇ ਕਰਲਾਂ ਸੋ ਜਿਆਦਾ ਕੋਈ ਵਧੀਆ ਹਾਲਾਤ ਨਹੀਂ ਹੈ ਥੱਲੇ ਵੀ ਕੋਈ ਫਰਸ਼ ਨਹੀਂ ਆ ਸੋ ਤਰਪਾਲ ਰੱਖ ਕੇ ਜਿਹੜਾ ਮਤਲਬ ਇੱਕ ਗੁਜ਼ਾਰਾ ਜਿਹੜਾ ਚੱਲ ਰਿਹਾ ਸੋ ਬੂਹਾ ਵੀ ਜਿਹੜਾ ਆਪਾਂ ਕਹਿ ਸਕਦੇ ਆ ਉਹ ਇੱਕ ਟੈਂਪੋਰਰੀ ਹੀ ਜਿਹੜਾ ਇਸ ਨੂੰ ਜਿਹੜਾ ਬਣਾਇਆ ਵਾ ਸੋ ਸਾਡੇ ਨਾਲ ਪਰਿਵਾਰ ਦੇ ਮੈਂਬਰ ਨੇ ਜ ਸਾਸਿਓ ਜੀ ਇਹ ਨੋਬਲ ਸਲਵਜੀਤ ਕੀ ਮੰਨ ਲਵੋ ਪੱਕੇ ਨਹੀਂ ਮਲੋ ਕਮਰੇ ਬਣਾਏ ਕਿਉਂ ਲੱਸਾ ਸਾਸੌਰ ਨੇ ਆਡਾ ਕਰ ਦਿੱਤਾ ਏ ਤਿੰਨੇ ਬੇਟੇ ਹੀ ਤੇ 20000 ਰੁਪਇਆ ਮੁੱਲ ਪਾਇਆ ਸਾਡੇ ਕੋ ਨਹੀਂ ਦਿੱਤਾ ਕਹਤੇ ਇਸ ਕਰਕੇ ਕੋਲ ਪਾ ਲਿਆ ਵਖੜਾ ਛੋਟੇ ਛੋਟੇ ਬੇਟੇ ਨਹੀਂ ਹੜੀ ਕੋ ਘਰ ਬੁਆ ਬਣਿਆ ਗ੍ਰਾਂਟ ਵੀ ਪਰਕੇ ਦਿੱਤੀ ਤੇ ਨਹੀਂ ਨਾ ਐਡਾ ਵੀ ਆਇਆ ਇਸ ਕਰਕੇ ਇਥੇ ਮਿਨਿਮਲ ਦੂਰੀ ਕਰਕੇ ਤੇ ਕਿਜਾਰਾ ਕਰਨ ਦੇ ਆਪਣੇ ਘਰ ਦਾ ਜਦ ਮੱਲੂਬ ਕੁਦਰਤੀ ਮਾਰ ਆਈ ਉਸ ਟਾਈਮ ਵੀ ਇੱਥੇ ਮੌਜੂਦ ਸੀ ਚਲ ਗਿਆ ਇਹ ਤਾਂ ਚਲ ਗਏ ਆ ਜਾਂਜਕਾਰ ਜਾ ਕੇ ਬੈ ਗਏ ਛੋਟੇ ਛੋਟੇ ਬੱਚੇ ਇਸ ਕਰਕੇ ਨਹੀਂ ਕੋਈ ਵੀ ਦਿਹਾੜੀ ਨਾ ਬੰਦਾ ਉਸ ਤੋਂ ਪਹਿਲਾਂ ਜਿਹੜਾ ਸਮਾਨ ਇਸ ਕੋਲ ਘਰ ਦੇ ਵਿੱਚ ਕੋਲ ਦੇ ਵਿੱਚ ਜਿਹੜਾ ਉਹੀਂ ਕੇ ਦੇ ਕੇ ਰੱਖਿਆ ਜੋ ਕੋਲ ਕਿਤੇ ਪਹਿਲਾਂ ਜਦੋਂ ਪਾਣੀ ਆ ਪਿੰਡ ਉਹਦੋਂ ਇਸ ਮਜਬੂਰੀ ਸਾਰਾ ਸਮਾਨ ਹਾਂਜੀ ਇੱਥੇ ਸਾਰਾ ਬਦ ਦੋਰੀ ਨੁਕਸਾਨ ਤਾਂ ਹੀ ਹੋ ਗਿਆ ਜਾਂ ਬਚ ਗਿਆ ਸਭ ਸਾਡੇ ਬੈੱਡ ਬੁੱਡ ਸਾਰੇ ਗਲਗੁਲ ਗਏ ਨੇ ਦਾੜਾ ਫੱਕਾ ਜਿਹੜਾ ਸਭ ਖਰਾਬ ਹੋ ਗਿਆ ਹੈ ਹੁਣ ਹਰ ਇੱਕ ਚੀਜ਼ ਸਾਡੀ ਬੋਲਦੀ ਹੈ ਜਿਵੇਂ ਮਤਲਬ ਨਹੀਂ ਮਤਲਬ ਕੇ ਟਾਈਮ ਆਪਣੇ ਕੋਲ ਮੈਂ ਸਿਸਟਮ ਜਿਹੜਾ ਚੱਲਦਾ ਉਹ ਲੋਕ ਗਾਰੇ ਦੀ ਚੋਣ ਕਰਕੇ ਜਾਂ ਉੱਤੇ ਬਾਲੇ ਰੱਖ ਕੇ ਜਿਹੜਾ ਰਹਿਣ ਸਿਰ ਬਣਾਉਣ ਦੇ ਤਾਂ ਉਹ ਵੀ ਨਹੀਂ ਨਹੀਂ ਮੈਂ ਸਾਡੇ ਕੋਲ ਬਣਿਆ ਦਿਹਾੜੀ ਵਾਲੇ ਹਨ ਨਹੀਂ ਬਣਿਆ ਸਾਡੇ ਸਰਕਾਰ ਕਾ ਚੀਜ਼ ਮੁੱਲ ਦੀ ਆ ਦੁੱਧ ਪਾਣੀ ਇਸ ਕਰਕੇ ਨਹੀਂ ਇੰਨਾ ਟਾਈਮ ਹੈਗਾ ਸਾਡੇ ਕੋਈ ਇਹ ਹੀ ਮੈਂ ਕੋਲ ਬਣਾ ਲਈ ਮੈਂ ਤੁਹਾਨੂੰ ਜੂਰੀ ਕਰ ਦੇ ਦਿਆ ਦਿਹਾੜੀ ਦਾ ਪੈ ਕੱਢ ਦੇ ਜੀ ਨਹੀਂ ਤਾਂ ਲੈ 500 ਰੁਪਏ ਹਾਂਜੀ ਦਿੱਲੀ ਜਾਂਦੇ ਕੰਮ ਤੇ ਜਾ ਕੇ ਦਿੱਲੀ ਜਾਂਦੇ ਹਾਂਜੀ ਕਿੰਨੇ ਬੱਚੇ ਆਪਣੇ ਕੋਲ? ਦੋ ਬੇਟੇ ਜੋ। ਹਾਂਜੀ। ਦੋਨੋਂ ਫੱਕਾ ਕਿਵੇਂ ਸਰਫ ਹੋ ਗਏ? ਦਾਣਾ ਫੱਕਾ ਇੱਦਾਂ ਆਟਾ ਮੁੱਲ ਲਈਦਾ ਜੋ। ਹਾਂਜੀ। ਕਿੰਨਾ ਜਿਹੜਾ ਉਹਨਾਂ ਗੁਜ਼ਾਰਾ ਹੋ ਜਾਂਦਾ ਕਿੰਨਾ ਬੋਲੂ। 100 ਰੁਪਏ ਦਾ ਲਈਦਾ ਦਾਕ ਦੇਣ ਲੱਗ ਜਾਂਦੇ ਬਸ ਫੇਰ ਇੱਦਾਂ ਹੀ ਟਾਈਮ ਬਸ। ਫੇਰ ਰੋਜ਼ ਇੱਦਾਂ ਹੀ। ਕਿਵੇਂ ਜਿਵੇਂ ਇੰਨੀਆਂ ਗਰਾਂਡਾ ਜਿਹੜੀਆਂ ਭਰੀਆਂ ਗਈਆਂ ਤੁਹਾਡੇ ਲੋ ਭਰ ਕੇ ਮੱਲੋਂ ਕਦੀ ਪਹੁੰਚ ਨਹੀਂ ਕੀਤੀ ਗਈ ਉਹਨਾਂ ਦੀ। ਨਾ ਆਉਂਦੇ ਨੇ ਸਾਰੇ ਵੇ ਵੋ ਕੇ ਚੱਲ ਜਾਂਦੇ ਪਰ ਕੁਛ ਨਹੀਂ ਕਹਿੰਦੇ। ਨਾ ਦਿਨ ਦੇ ਸਰਪੰਚ ਵੀ ਸੁਦਾ ਕੋਹ ਨੇ ਸੁੰਦਾ ਆਡੀ ਇੰਨੀਆਂ ਸਮਾਜ ਸੇ ਵੀ ਸੰਜਤਾ ਨੇ ਕਦੀ ਤੁਹਾਡੇ ਤੱਕ ਪਹੁੰਚਣਾ ਨਹੀਂ ਕੀਤਾ ਨਾ ਸਾਡੇ ਤੱਕ ਨਹੀਂ ਪਹੁੰਚੀ ਸਾਡੇ ਚਾਨ ਦੇ ਮਾਧਮ ਨਾਲ ਜਿਹੜੇ ਸਮਾਜ ਸੇ ਵੀ ਸੰਜਤਾ ਜਾਣਾਰੇ ਵੀ ਨੇ ਜਿਹੜੇ ਇਦਾਂ ਲੋਰਵੰਦ ਪਰਿਵਾਰਾਂ ਦੇ ਜਿਹੜੇ ਰਹਿਣ ਬਿਚਰੇ ਬਣਾਉਂਦੇ ਨੇ ਕੀ ਤੁਸੀਂ ਉਹਨਾਂ ਤੋਂ ਮਦਦੀ ਕਰਦੇ ਹੋ ਉਹਨਾਂ ਕੋਈ ਇਹ ਮਦਦ ਮੰਗਦੇ ਆ ਕਿ ਸਾਡੇ ਕਮਰੇ ਪਾਏ ਜਾਣ ਸਾਡੀ ਮਦਦ ਕੀਤੀ ਜਾਵੇ ਕਿਹੜਾ ਪਿੰਡ ਆ ਤੇ ਪਿੰਡਾਂ ਤੇ ਕਿਹੜਾ ਗਲਪ ਕਲਨੌਰ ਵਾਲੇ ਚੱਕ ਲੱਗ ਹਾਂਜੀ ਉਹ ਇਹ ਇੱਕ ਬਲੂਰਾਂ ਦਾ ਪਰਿਵਾਰ ਆ ਜਿੰਨਾਂ ਤੱਕ ਅਜੇ ਕਿਸੇ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਵੱਲੋਂ ਕੋਈ ਵੀ ਅਪਰੋਚ ਨਹੀਂ ਕੀਤੀ ਗਈ ਸੋ ਸਾਡੇ ਚੈਨਲ ਦੇ ਮਾਧਮ ਰਾਹੀਂ ਜੇ ਕੋਈ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਇਹਨਾਂ ਦੀ ਜਿਹੜੀ ਮਦਦ ਕਰਨੀ ਚਾਹਵੇ ਤਾਂ ਉਹ ਪਿੰਡ ਛਾਲੇ ਚੱਕ ਦੇ ਵਿੱਚ ਜ਼ੀਰੋ ਫੀਲਡ ਦੀ ਅਲਰਟੀ ਜ਼ਰੂਰ ਇੱਕ ਵਾਰੀ ਵੇਖੇ ਤਾਂ ਇਹ ਬਹੁਤ ਜਿਹੜੇ ਇੱਕ ਕਹਿ ਸਕਦੇ ਆ ਤਰਸਯੋਗ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਜਿਹੜਾ ਰਹਿ ਰਿਹਾ ਸੁੱਤਰੀ ਦੇਖ ਸਕਦੇ ਬੱਚੇ ਵੀ ਜਿਹੜੇ ਨੇ ਛੋਟੇ-ਛੋਟੇ ਨੇ ਇਹ ਸਕੂਲ ਦੇ ਵਿੱਚ ਜਿਹੜੇ ਰਹਿੰਦੇ ਨੇ ਸੋ ਹੋਂ ਤਾਂ ਚਲੋ ਕਹਿ ਸਕਦੇ ਆ ਵਿਸਿਆਲੀ ਮੌਸਮ ਆ ਪਰ ਕੁਦਰ ਗਰਮੀਆਂ ਦੇ ਮੌਸਮ ਦੇ ਵਿੱਚ ਅਨੇਕਾ ਜਿਹੜੇ ਕੀਮਤੰਗੜ ਜਿਹੜੇ ਇਸ ਤਰ੍ਹਾਂ ਦੀ ਲੈਲਟੀ ਦੇ ਵਿੱਚ ਫਿਰਦੇ ਹੋਣਗੇ ਸੋ ਇਹ ਵੀ ਕੋਈ ਸੇਫ ਜਗ੍ਹਾ ਤਾਂ ਨਹੀਂ ਜਿਹੜਾ ਬਣਿਆ ਆਲੇ ਦੁਆਲੇ ਸਾਰੀ ਘਾ ਜਾਂ ਖਲਾਰ ਜਿਹੜੀ ਬਸਤਵਾ ਜਿਹੜੀਆਂ ਖੇਡ ਰੀਆਂ ਨੇ ਸੋ ਸ਼ੰਨ ਤੇ ਲਾ ਕੇ ਕੰਦਾ ਦੀ ਜਿਹੜੀ ਆਪਣੀ ਰੋਗ ਜਿਹੜੀ ਲਗਾਈ ਆ ਸੋ ਮੈਂ ਤੁਹਾਡਾ ਆਪਣਾ